ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅੱਜ ਅਸੀਂ ਮੌਜੂਦ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੀ ਪੱਤੀ ਲਈਆਂ ਕੀ ਵਿਖੇ, ਜਿੱਥੇ ਇੱਕ ਘਰ ਦੇ ਵਿੱਚ ਜਿਹੜਾ ਰਾਤ ਮੋਹਲਾਧਾਰ ਮੀਂਹ ਪੈਣ ਕਾਰਨ ਜਿਹੜਾ ਘਰ ਦੇ ਅੰਦਰ ਸਾਰਾ ਜਿਹੜਾ ਉਹ ਪਾਣੀ ਜਿਹੜਾ ਜਮ੍ਹਾਂ ਹੋ ਗਿਆ ਤੇ ਬਜ਼ੁਰਗ ਜੋੜਾ ਜੋ ਇਸ ਘਰ ਅੰਦਰ ਰਹਿ ਰਿਹਾ ਹੈ, ਉਹ ਆ, ਬਾਹਰ ਰਹਿਣ ਲਈ ਮਜਬੂਰ ਹੈ। ਗੁਆਂਢੀਆਂ ਦੀ ਮਦਦ ਨਾਲ ਉਹਨਾਂ ਨੇ ਸਮਾਨ ਬਾਹਰ ਕੱਢਿਆ ਹੈ ਤੇ ਭਾਰੀ ਮੁਸ਼ਕਲ ਚੋਂ ਇਸ ਵੇਲੇ ਉਹ ਲੰਘ ਰਹੇ ਹਨ। ਰਾਤੀ ਮੀਂਹ ਪੈਣ ਨਾਲ ਅ, ਪਤਾ ਲੱਗਾ ਕਿ ਤੁਹਾਡਾ ਘਰ ਜਿਹੜਾ ਉਹ ਪਾਣੀ ਨਾਲ ਭਰ ਗਿਆ ਤੇ ਸਮਾਨ ਦਾ ਕਾਫੀ ਨੁਕਸਾਨ ਹੋਇਆ।
ਸਾਡਾ ਸਾਰਾ ਸਮਾਨ ਡੁੱਬ ਗਿਆ ਵਿੱਚ ਪਾਣੀ ਦੇ, ਤੇ ਅਸੀਂ ਬਜ਼ੁਰਗ ਹੈਗੇ ਆ ਤੇ ਸਾਡੇ ਕੋਠਿਆਂ ਦੇ ਵਿੱਚ ਸਭ ਪਾਣੀ ਭਰਿਆ, ਫਰਿੱਜ, ਕੂਲਰ, ਜੋ ਸਭ ਸਾਡਾ ਸਮਾਨ, ਪੇਟੀਆਂ ਪੁੱਟੀਆਂ ਸਭ ਭਿੱਜ ਗਈਆਂ ਆ ਤੇ ਬਹੁਤ ਜ਼ਿਆਦਾ ਪਾਣੀ ਆ ਗਿਆ। ਇੱਕ ਸਿਰਫ ਬਾਹਰ ਦਾ ਪਾਣੀ, ਸੜਕ ਵੀ ਜੋ ਗਲੀ ਉੱਚੀ ਹੋਣੀ ਕਰਕੇ ਸਾਡਾ ਹੋਰ ਵੀ ਜ਼ਿਆਦਾ ਨੁਕਸਾਨ ਕੀਤਾ ਗਿਆ ਵਾ ਤੇ ਕੋਈ ਹਿਸਾਬ ਤੇ ਸਾਡਾ ਕੋਠਾ ਵੀ ਡਿੱਗ ਸਕਦਾ।
ਹਾਂਜੀ, ਤੇ ਅ, ਅੱਗੇ ਵੀ ਮੁਸ਼ਕਲ ਆਈ ਕਦੀ ਤੁਹਾਨੂੰ ਇਹ?
ਨਹੀਂ, ਅੱਗੇ ਇੱਕ ਦੋ ਵਾਰ ਹੋਇਆ, ਉਦੋਂ ਹਿਸਾਬ ਨਾਲ ਥੋੜਾ ਆਂਦਾ ਸੀ, ਅਸੀਂ ਕੱਢ ਲੈਂਦੇ ਹਾਂ।
ਅੱਛਾ।
ਹੁਣ ਨਹੀਂ ਨਿਕਲਦਾ।
ਤੇ ਘਰ ਅ, ਨਜ਼ਰ ਆ ਰਿਹਾ ਕਿ ਘਰ ਤੁਹਾਡੇ ਅ, ਕੋਠੇ ਪੁਰਾਣੇ ਨੇ ਤੇ ਇਹ ਤੇ ਫਿਰ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ।
ਹੋ ਸਕਦਾ। ਇਹ ਇਹਦਾ ਸਾਨੂੰ ਡਿੱਗਣ ਦਾ ਵੀ ਖਤਰਾ ਹੈ, ਭਾਵੇਂ ਹੁਣ ਡਿੱਗ ਪੈਣ ਤੇ ਸਾਡਾ ਸਮਾਨ ਦੀ ਸਾਰਾ ਨਰਕ ਹੋ ਗਿਆ। ਤੇ ਬਜ਼ੁਰਗ ਜਿਹੜਾ ਉਹ ਮੰਜੀ ਦੇ ਹਿਸਾਬ ਨਾਲ ਬੈਠੇ ਆ, ਉਹ ਕਾਹੇ ਜੋਗੇ ਨਹੀਂ ਗੇ, ਮੈਂ ਕਾਹੇ ਜੋਗੀ ਨਹੀਂ ਗੀ। ਹੋਰ ਅਸੀਂ ਕੋ ਨਾ ਸਾਡਾ ਵੀ ਮੁੰਡਾ ਕੋਈ ਨਹੀਂ ਹੈਗਾ, ਨਾ ਸਾਡਾ ਪੈਲੀ, ਨਾ ਕੋਈ ਬੰਨਾ।
ਬੇਟੀਆਂ ਹੀ ਬੇਟੀਆਂ ਨੇ ਤੁਹਾਡੇ?
ਹਾਂਜੀ, ਬੇਟੀਆਂ ਦੋ ਤਿੰਨ।
ਠੀਕ ਹੈ। ਤੇ ਕੀ ਮੰਗ ਤੁਸੀਂ ਕਰਦੇ ਜੇ ਸ- ਅ, ਸਰਕਾਰ ਪਾਸੋਂ?
ਅਸੀਂ ਤੇ ਇਹੋ ਮੰਗਦੇ ਹਾਂ, ਜਿਹੜਾ ਸਾਡੇ ਦੋ ਕਮਰੇ ਜਿਹੜੇ ਵੱਡੇ ਹਨ ਸਿੱਧੇ ਸਿੱਧੇ ਪਏ, ਉਹ ਸਾਨੂੰ ਪਾ ਦੇਣ, ਉੱਚੇ ਕਰ ਦੇਣ ਤੇ ਇੱਕ ਰਸੋਈ ਬਣਾ ਦੇਣ। ਹੋਰ ਨਹੀਂ ਮੈਂ ਕੁਛ ਮੰਗਦੀ, ਮੈਨੂੰ ਇੰਨਾ ਚਾਹੀਦਾ ਮੇਰੇ ਕਮਰੇ ਬਣ ਜਾਣ ਤੇ ਮੈਂ ਵਿੱਚ ਬੈਠੀ ਰਹਾਂ।
ਸਥਾਨਕ ਵਾਸੀ ਮੌਜੂਦ ਹਨ ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸਰਦਾਰ ਹਰਭਜਨ ਸਿੰਘ ਫੌਜੀ, ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅ, ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਿਸ ਤਰ੍ਹਾਂ ਦੀ ਅ, ਫੌਜੀ ਸਾਹਿਬ ਇਹ ਮੁਸ਼ਕਲ ਤੁਸੀਂ ਵੇਖ ਰਹੇ ਜੇ, ਇਹ- ਇਹਦਾ ਕੀ ਹੱਲ ਹੋਣਾ ਚਾਹੀਦਾ ਹੈ?
ਇਹਨਾਂ ਦਾ ਇਹੋ ਹੱਲ ਹੋਣਾ ਚਾਹੀਦਾ ਵੀ ਇਹ ਦੋਵੇਂ ਬਜ਼ੁਰਗ ਜੋੜਾ ਜਿਹੜਾ ਇਹ ਕੋਈ ਕੰਮ ਨਹੀਂ ਕਰ ਸਕਦੇ, ਇਹ ਬਿਲਕੁਲ ਹੀ ਬਜ਼ੁਰਗ ਹੋ ਚੁੱਕੇ ਨੇ। ਇਹਨਾਂ ਦਾ ਕੋਈ ਨਾ ਕੋਈ ਸਾਧਨ ਹੋਣਾ ਚਾਹੀਦਾ ਵਾ, ਇਹ ਮਕਾਨ ਬ- ਬਣ ਕੇ ਬਣਾ ਕੇ ਦੇਣਾ ਚਾਹੀਦਾ ਕੋਈ ਨਾ ਕੋਈ, ਜਿੰਨੀ ਹੋ ਸਕੇ ਇਹਦੀ ਹੈਲਪ ਕਰਨੀ ਚਾਹੀਦੀ ਆ, ਤਾਂ ਕਿ ਜੇ ਆਪਣੀ ਸੁੱਖ ਦੀ ਜੀਂਦ ਨੀਂਦ ਕਰ ਸੌਂ ਸਕੇ ਚਾਰ ਦਿਨ।
ਕਿਉਂਕਿ ਇਹ ਘਰ ਪੁਰਾਣਾ ਆ, ਪਾਣੀ ਖੜਾ ਆ, ਇਹ ਤੇ ਕਿਸੇ ਵੇਲੇ ਵੀ ਢਹਿ ਸਕਦਾ ਹੈ।
ਕਿਸੇ ਵੇਲੇ ਵੀ। ਇਹ ਘਰ ਬਹੁਤ ਪੁਰਾਣੇ ਨੇ, ਇਹ ਕਿਸੇ ਟਾਈਮ ਤੇ ਵੀ ਢਹਿ ਸਕਦੇ ਨੇ। ਇਹ ਇੰਨੇ ਵੀ ਨਹੀਂ ਹਿੰਮਤ ਕਰ ਸਕਦੇ ਕਿ ਉੱਠ ਕੇ ਅਸੀਂ ਬਾਹਰ ਵੀ ਜਾ ਸਕੀਏ।
ਕਾਫੀ ਇਹ ਇਹਨਾਂ ਦੀ ਜਾਨ ਹਰ ਵੇਲੇ ਜੋਖਮ 'ਚ ਰਹਿਣ ਵਾਲੀ ਰਹਿੰਦੀ ਹੈ।
ਇਹ ਕਿਸੇ ਟਾਈਮ ਵੀ ਇਹਨਾਂ ਦੀ ਜਾਨ ਖਤਰੇ 'ਚ ਰਹਿੰਦੀ ਹੈ। ਸਾਰਾ ਦਿਨ ਰਾਤ ਇਦਾਂ ਹੀ ਸੋਚਦੇ ਰਹਿੰਦੇ ਆ ਵੀ ਕੀ ਬਣ ਰਿਹਾ ਵਾ।
ਅ, ਅ, ਸਾਡੇ ਨਾਲ ਅ, ਹਰਜਿੰਦਰ ਸਿੰਘ ਮੌਜੂਦ ਨੇ। ਅ, ਹਰਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਇਹ ਬਜ਼ੁਰਗ ਜੋੜੇ ਦੀ ਇਸ ਵੇਲੇ ਹਾਲਤ ਆ?
ਵੇਖੋ ਜੀ, ਤੁਸੀਂ ਹਾਲਤ ਆਪਾਂ ਦੇਖ ਹੀ ਰਹੇ ਹਾਂ ਸਾਰੇ ਤੇ ਬਹੁਤ ਬੁਰੇ ਹਾਲਾਤ ਨੇ ਵਿਚਾਰਿਆਂ ਦੇ। ਨਾਲੀਆਂ ਦਾ ਪਾਣੀ, ਪਾਣੀ ਦੀ ਨਿਕਾਸੀ ਨਹੀਂ ਮੇਨ। ਪਾਣੀ ਦੀ ਨਿਕਾਸੀ ਹੋਵੇ ਤੇ ਵਿਚਾਰਿਆਂ ਦਾ ਘਰ ਬਚ, ਲੇਕਿਨ ਹੁਣ ਤਾਂ ਦੇਖੋ ਪਾਣੀ ਦੇ ਨਾਲ ਸਾਰੇ ਘਰ ਹੀ ਤੇੜਾ ਪਾੜ ਗਈਆਂ ਨੇ ਉਹਨਾਂ ਦੀਆਂ। ਗੌਰਮੈਂਟ ਨੂੰ ਚਾਹੀਦਾ, ਸਰਪੰਚ ਸਾਹਿਬ ਨੂੰ ਚਾਹੀਦਾ ਕਿ ਪਾਣੀ ਦੀ ਨਿਕਾਸੀ ਕਰਨ, ਇਹਨਾਂ ਬਜ਼ੁਰਗ ਜੋੜੇ ਦੀ ਸਾਰ ਲਈ ਜਾਵੇ। ਗਰੀਬ ਲੋਕ ਨੇ ਤੇ ਇਹਨਾਂ ਨੂੰ ਅਮ, ਕੋਈ ਇੱਕ ਦੋ ਕੋਠੇ ਪਾ ਕੇ ਇਹਨਾਂ ਦਾ ਵੀ ਗੁਜ਼ਾਰਾ ਕੀਤਾ ਜਾਵੇ, ਕਿਉਂਕਿ ਜੇ ਰਾਤ ਨੂੰ ਇਹ ਹੁਣ ਦੇਖੋ ਵੀ ਅੰਦਰੋਂ ਬਾਹਰ ਵੀ ਨਹੀਂ ਆ ਸਕਦੇ, ਇੰਨੇ ਇਹਨਾਂ ਪੈਦਲ ਵੀ ਨਹੀਂ ਵਿਚਾਰਿਆਂ ਤੋਂ ਚੱਲਿਆ ਜਾਂਦਾ।
ਕਿਸੇ ਵੇਲੇ ਵੀ ਇਹ- ਇਹਨਾਂ ਨਾਲ ਹਾਦਸਾ ਵਾਪਰ ਸਕਦਾ ਜਿਸ ਹਿਸਾਬ ਦੇ ਹਾਲਾਤ ਨਜ਼ਰ ਆ ਰਹੇ ਆ।
ਹਾਂਜੀ ਹਾਂਜੀ ਹੁਣ ਤੁਸੀਂ ਆਪ ਹੀ ਦੇਖੋ ਜੀ, ਹਾਦਸਾ ਦੇ ਵਿਚਾਰੇ ਅੰਦਰੋਂ ਬਾਹਰ ਹੀ ਨਹੀਂ ਆ ਸਕਦੇ। ਜੇ ਮੰਨ ਲਓ ਕੁਛ ਡਿੱਗ ਪਈ ਬਿਲਡਿੰਗ ਜਾਂ ਉੱਤੋਂ ਛੱਤ ਡਿੱਗੀ ਤੇ ਬਾਹਰ ਵੀ ਨਹੀਂ ਨਿਕਲ ਕੇ ਆ ਸਕਦੇ, ਇੰਨਾ ਬੁਰਾ ਹਾਲਾਤ ਹੈ। ਤੇ ਅ, ਇਹੀ ਰਿਕੁਐਸਟ ਕਰਦੇ ਆ ਵੀ ਇੱਕ ਤਾਂ ਪਾਣੀ ਦੀ ਨਿਕਾਸੀ ਕਰੋ, ਠੀਕ ਹੈ, ਔਰ ਇਹਨਾਂ ਦੀ ਬਾਂਹ ਫੜੀ ਜਾਵੇ। ਇਹਨਾਂ ਦਾ ਵਿਚਾਰਿਆਂ ਦਾ ਘਰ ਕੋਈ ਛੋਟਾ ਭਾਵੇਂ ਇੱਕ ਕਮਰਾ ਦੋ ਕਮਰੇ ਹੀ ਪਾ ਕੇ ਇਹਨਾਂ ਨੂੰ ਅ, ਬਣਾ ਕੇ ਦਿੱਤੇ ਜਾਣ, ਇਹ ਅਪੀਲ ਕਰਦੇ ਹਾਂ ਜੀ ਅਸੀਂ।
ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਆ ਕਿ ਵਿਕਾਸ ਬਹੁਤ ਜ਼ਿਆਦਾ ਕੀਤਾ ਜਾ ਰਿਹਾ, ਸਰਬਪੱਖੀ ਵਿਕਾਸ ਪਿੰਡਾਂ ਦਾ ਕੀਤਾ ਜਾ ਰਿਹਾ। ਤੁਹਾਨੂੰ ਕਿ ਨਹੀਂ ਲੱਗਦਾ ਕਿ ਅਜੇ ਅ, ਕਮੀਆਂ ਹੈ ਨੇ ਜਿਨ੍ਹਾਂ ਵੱਲ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ?
ਜ਼ਰੂਰ, ਵਿਕਾਸ ਵੱਲੋਂ ਤੇ ਆਵੇ ਹੁਣ ਆਹ ਵੀ ਸੜਕ ਬਣੀ ਰਹੀ ਆ, ਇਹਨੂੰ ਮੈਨੂੰ ਲੱਗਦਾ ਤਿੰਨ ਚਾਰ ਮਹੀਨੇ ਹੋ ਗਏ ਨਵੀਂ ਰੋਡ ਆ ਅ, ਪਾਸ ਕਰਾਈ ਹੋਈ ਸਰਪੰਚ ਸਾਹਿਬ ਨੇ। ਮੇਨ ਵਿਕਾਸ ਪਾਣੀ ਦਾ, ਜਦ ਤੱਕ ਪਾਣੀ ਦਾ ਨਹੀਂ ਆਪਾਂ ਕੋਈ ਮਸਲਾ ਹੱਲ ਕਰਾਂਗੇ ਤੇ ਰੋਡ ਬਣਾਈ ਦਾ ਕੋਈ ਫਾਇਦਾ ਨਹੀਂ ਹੋਏਗਾ। ਵਿਕਾਸ ਤਾਂ ਹੀ ਆ, ਹੁਣ ਦੇਖ ਲਓ ਵਿਕਾਸ ਹੈ ਤੁਹਾਡੇ ਸਾਹਮਣੇ।
ਹਾਂਜੀ।
ਜਿਹੜਾ ਕੋਈ ਬਜ਼ੁਰਗ ਆਪਣਾ ਇਹ ਚ ਆ ਕੇ ਜੇ ਉਹੀ ਨਹੀਂ ਵਿਚਾਰਾ ਸੁੱਖ ਦਾ ਸਾਹ ਲੈ ਸਕਦਾ ਤੇ ਵਿਕਾਸ ਫਿਰ ਤੁਸੀਂ ਦੇਖ ਹੀ ਰਹੇ ਹੋ।
ਕਿਉਂਕਿ ਜੇਕਰ ਅ, ਠੀਕ ਹੈ ਤੁਹਾਡੀ ਗੱਲ, ਜੇਕਰ ਪਾਣੀ ਦਾ ਨਿਕਾਸ ਨਹੀਂ ਤੇ ਪਾਣੀ ਜਿਹੜਾ ਆ ਉਹ ਸੜਕਾਂ ਨੂੰ ਵੀ ਜਿਹੜਾ ਉਹ ਤਬਾਹ ਕਰ ਦਿੰਦਾ ਤੇ ਨਾਲ ਗਲੀਆਂ ਦਾ ਵੀ ਨੁਕਸਾਨ ਕਰਦਾ।
ਬਿਲਕੁਲ ਬਿਲਕੁਲ, ਗਲੀਆਂ ਦਾ ਨੁਕਸਾਨ ਹੈ, ਮ- ਘਰਾਂ ਦਾ ਨੁਕਸਾਨ ਹੈ। ਬਜ਼ੁਰਗ ਜੋੜਾ ਹੈ। ਇੱਥੇ ਹੁਣ ਆਹ ਨਵੇਂ ਘਰ ਵੀ ਆ ਤੇ ਉਹਨਾਂ ਵੀ ਖਰਾਬ ਹੋ ਜਾਣੇ ਜਦੋਂ ਪਾਣੀ ਉਹਨਾਂ ਦੇ ਘਰਾਂ 'ਚ ਜਾਏਗਾ। ਹਾਂਜੀ, ਇਹ ਪਾਣੀ ਦਾ ਹੀ ਬਹੁਤ ਵੱਡੀ ਸਮੱਸਿਆ ਆ। ਰੋਡ ਨਵੀਂ ਬਣਾ ਰਹੇ ਨੇ ਸਰਪੰਚ ਸਾਹਿਬ, ਠੀਕ ਹੈ, ਬਹੁਤ ਵਧੀਆ ਕਰ ਰਹੇ, ਲੇਕਿਨ ਨਾਲ ਰਿਕੁਐਸਟ ਇਹ ਆ ਵੀ ਉਹਨਾਂ ਨੂੰ ਪਾਣੀ ਦਾ ਵੀ ਨਾਲ ਮਸਲਾ ਹੱਲ ਜ਼ਰੂਰ ਕਰਨਾ ਚਾਹੀਦਾ।
ਇਹ ਸੀ ਪੀੜਤ ਬਜ਼ੁਰਗ ਜੋੜਾ ਗੁਰਬਚਨ ਸਿੰਘ ਅਤੇ ਰਣਧੀਰ ਕੌਰ, ਜੋ ਘਰ ਦੇ ਵਿੱਚ ਪਾਣੀ ਭਰ ਜਾਣ ਕਾਰਨ ਅ, ਘਰ ਤੋਂ ਬਾਹਰ ਰਹਿਣ ਲਈ ਮਜਬੂਰ ਹਨ। ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਅਤੇ ਦਾਨੀ ਸੱਜਣ ਇਸ ਪਰਿਵਾਰ ਦੀ ਅ, ਮੁਸ਼ਕਲ ਭਰੀ ਘੜੀ ਵਿੱਚ ਪਰਿਵਾਰ ਦਾ ਸਾਥ ਦੇਣਗੇ ਅਤੇ ਉਹਨਾਂ ਦੀ ਵਿੱਤੀ ਸਹਾਇਤਾ ਕਰਨਗੇ। ਵੇਖਦੇ ਰਹੋ ਲੋਕ ਚਰਚਾ ਟੀਵੀ।